NOC ਬਾਰੇ ਥੋੜਾ ਦੱਸ ਦਿਓ ਕਿ ਕਿਸ ਤਰ੍ਹਾਂ ਜਿਹੜੀ
ਮੈਨੂੰ ਕੋਈ ਪਤਾ ਨਹੀਂ, ਮੇਰੇ ਤੋਂ ਤਾਂ 2 ਕਰੋੜ ਰੁਪਈਆ ਮੰਗਿਆ ਸੀਗਾ ਆਪਣੇ ਫਾਰਮ ਭਰਨ ਤੋਂ ਪਹਿਲਾਂ ਪਹਿਲਾਂ ਆਪਣੀ ਜ਼ਮੀਨ ਜਿਹੜੀ ਉਹ ਗਹਿਣੇ ਧਰ ਕੇ ਆਪਣੀ ਦਾਦਾ ਜੀ ਦਾਦੀ ਜੀ ਵਾਲੀ ਜ਼ਮੀਨ।
ਨੋਟਿਸ ਦਿੱਤਾ ਕੋਈ ਤੁਹਾਨੂੰ ਇਸ ਬਾਰੇ ਕੋਈ?
ਇਹ ਤੁਸੀਂ ਗੱਲ ਜ਼ਰੂਰ ਪਤਾ ਕਰੋ। ਨਹੀਂ, ਨੋਟਿਸ ਤਾਂ ਆਇਆ ਹੀ ਕੋਈ ਨਹੀਂ ਨਾ। ਮੈਂ ਤਾਂ ਇਲੈਕਸ਼ਨ ਇੱਥੋਂ 19 ਚ ਵੀ ਇਲੈਕਸ਼ਨ ਇੱਥੋਂ ਹੀ ਲੜੀ, ਵਿਧਾਨ ਸਭਾ ਸੀ ਉਦੋਂ ਵੀ ਮੈਂ 17 ਚ ਇਲੈਕਸ਼ਨ ਆ ਜਿਹੜੀ ਉਰਿਓਂ ਲੜੀ, ਤੇ ਇਸ ਕਰਕੇ ਇਹ ਤਾਂ ਇਹਦੇ ਵਿੱਚ ਕੀ ਹੋਇਆ ਕੀ ਨਹੀਂ ਜਾਂ, ਪਰ ਮੈਂ ਉਸ ਗੱਲ 'ਚ ਪੈਣਾ ਨਹੀਂ ਚਾਹੁੰਦਾ ਸੀ। ਉਹਨਾਂ ਨੇ ਕੋਈ ਕਿਹਾ ਵੀ ਤੁਸੀਂ ਇਸ ਕੋਠੀ ਦੇ ਵਿੱਚ ਅੱਜ ਵੀ ਕਹਿ ਰਹੇ 10 ਸਾਲ ਤੋਂ ਆਪਣੀ ਮਰਜ਼ੀ ਨਾਲ ਹੀ ਰਹਿ ਰਹੇ ਸੀ। ਦੇਖੋ, ਸਰਕਾਰੀ ਘਰ 'ਚ ਵੀ ਕੋਈ ਮਰਜ਼ੀ ਨਾਲ ਰਹਿ ਸਕਦਾ।
ਜੀ, ਤੇ ਲੱਗਦਾ ਵਾ ਕਿ ਜਿਹੜਾ ਇਹਨਾਂ ਨਾਰਾ ਦਿੱਤਾ ਵਾ 13-0 ਦਾ, ਉਹ ਕਿਤੇ ਨਾ ਕਿਤੇ ਇਸ ਚੀਜ਼ ਨੂੰ ਸਪੋਰਟ ਵੀ ਕਰ ਸਕਦਾ।
ਕੇਜਰੀਵਾਲ ਜੇ ਪੰਜਾਬ ਚ ਆਉਣਗੇ ਤਾਂ ਬੜਾ ਭਾਰੀ ਇੱਕ ਇਹ ਲੱਗੂਗਾ ਵੀ ਇੱਕ ਬਿਲਕੁਲ ਜ਼ਮਾਨਤ ਤੇ ਆਇਆ ਹੋਇਆ ਆਦਮੀ ਜਿਹੜਾ ਤਿਹਾੜ ਜੇਲ੍ਹ 'ਚ ਇਹ ਜਿੱਦ ਨਹੀਂ ਛੱਡੀ ਬਈ ਮੈਂ ਕੈਬਨਿਟ ਆਪਣਾ ਚੀਫ ਮਿਨਿਸਟਰੀ ਨਹੀਂ ਛੱਡੂੰਗਾ, ਪਰ ਦਿੱਲੀ ਦਾ ਨੁਕਸਾਨ ਜਿੰਨੇ ਮਹੀਨੇ ਹੁੰਦਾ ਹੁੰਦਾ ਰਹੇ ਉਹਨਾਂ ਨੂੰ ਕੋਈ ਫਰਕ ਨਹੀਂ। ਪੰਜਾਬ ਵਾਲਿਆਂ ਨੂੰ ਤਾਂ ਯਾਰ ਕੀ ਪੰਜਾਬ ਕਰੂਗਾ, ਜੋ ਪੰਜਾਬ 'ਚ 1000 ਰੁਪਈਆ ਸਭ ਤੋਂ ਛੋਟੀ ਇੱਕ ਉਹਨਾਂ ਦੀ ਜਿਹੜੀ ਡਿਮਾਂਡ ਸੀ 1000 ਰੁਪਈਆ, ਉਹ ਨਹੀਂ ਪੂਰੀ ਕੀਤੀ।
ਬਿੱਟੂ ਜੀ, ਉਹ NOC ਬਾਰੇ ਥੋੜਾ ਦੱਸ ਦਿਓ ਕਿ ਕਿਸ ਤਰ੍ਹਾਂ ਜਿਹੜੀ
ਮੈਨੂੰ ਕੋਈ ਪਤਾ ਨਹੀਂ, ਮੇਰੇ ਤੋਂ ਤਾਂ 2 ਕਰੋੜ ਰੁਪਈਆ ਮੰਗਿਆ ਸੀ ਸਵੇਰੇ ਰਾਤ ਨੂੰ 12:15 ਵਜੇ, ਬਾਕੀ ਤਾਂ ਪਤਾ ਲੱਗੂਗਾ ਹਜੇ।
ਠੀਕ ਹੈ।
ਉਹ ਮੈਂ ਜਮ੍ਹਾਂ ਕਰਾਤਾ ਸੀਗਾ ਆਪਣੇ ਫਾਰਮ ਭਰਨ ਤੋਂ ਪਹਿਲਾਂ ਪਹਿਲਾਂ ਆਪਣੀ ਜ਼ਮੀਨ ਜਿਹੜੀ ਉਹ ਗਹਿਣੇ ਧਰ ਕੇ ਆਪਣੀ ਦਾਦਾ ਜੀ ਦਾਦੀ ਜੀ ਵਾਲੀ ਜ਼ਮੀਨ।
ਕੋਈ ਸਾਜ਼ਿਸ਼ ਲੱਗਦੀ ਹੈ? ਕੋਈ ਸਾਜ਼ਿਸ਼ ਲੱਗਦੀ ਹੈ?
ਪਹਿਲਾਂ ਤੁਹਾਨੂੰ ਕੋਈ
ਸਾਜ਼ਿਸ਼ ਹੈ ਸਰ ਇਹ ਕੋਈ?
ਕੋਈ ਸਾਜ਼ਿਸ਼ ਹੈ ਸਰ?
ਨੋਟਿਸ ਵਗੈਰਾ ਇਸ ਬਾਰੇ ਦਿੱਤਾ ਗਿਆ?
ਕੋਈ ਸਾਜ਼ਿਸ਼ ਹੈ?
ਇਹ ਤੁਸੀਂ ਗੱਲ ਕੱਢੋ, ਇਹ ਤੁਸੀਂ ਗੱਲ ਜ਼ਰੂਰ ਪਤਾ ਕਰੋ ਬਈ ਕੀ ਇਹਦੇ ਵਿੱਚ ਕੋਈ, ਮੈਨੂੰ ਜੇ ਨੋਟਿਸ ਆਇਆ ਹੁੰਦਾ ਤੇ ਮੈਂ ਉਸ ਦਾ ਜ਼ਰੂਰ ਅੱਜ
ਨੋਟਿਸ ਦਿੱਤਾ ਕੋਈ ਤੁਹਾਨੂੰ ਇਸ ਬਾਰੇ ਕੋਈ?
ਕੋਈ ਸਾਜ਼ਿਸ਼ ਹੈ
ਤੱਕ ਉਹਦਾ ਸਾਜ਼ਿਸ਼ ਪਤਾ ਨਹੀਂ ਹਜੇ ਕੀ ਆ, ਹੁਣ ਮੈਂ ਕੀ ਕਹਿ ਸਕਦਾ।
ਸਰ, ਜਿਵੇਂ ਤੁਸੀਂ ਸਰਕਾਰੀ ਕੋਠੀ ਦੇ ਵਿੱਚ ਰਹਿ ਰਹੇ ਹੋ ਤੇ ਤੁਹਾਡੇ ਨਾਮ ਤੇ ਨੋਟਿਸ ਆਣਾ ਕੁਛ ਮਤਲਬ?
ਇਹ ਇਲੈਕਸ਼ਨ ਕਮਿਸ਼ਨ ਕੋਲੋਂ ਇਹ ਗੱਲ ਕਰ। ਨਹੀਂ, ਨੋਟਿਸ ਤਾਂ ਆਇਆ ਹੀ ਕੋਈ ਨਹੀਂ ਨਾ। ਮੈਂ ਤਾਂ ਇਲੈਕਸ਼ਨ ਇੱਥੋਂ 19 ਚ ਵੀ ਇਲੈਕਸ਼ਨ ਇੱਥੋਂ ਹੀ ਲੜੀ, 17 ਚ ਵੀ ਮੈਂ ਜਦੋਂ ਵਿਧਾਨ ਸਭਾ ਸੀ ਉਦੋਂ ਵੀ ਮੈਂ 17 ਚ ਇਲੈਕਸ਼ਨ ਆ ਜਿਹੜੀ ਉਰਿਓਂ ਲੜੀ, ਤੇ ਇਸ ਕਰਕੇ ਇਹ ਤਾਂ ਇਹਦੇ ਵਿੱਚ ਕੀ ਹੋਇਆ ਕੀ ਨਹੀਂ ਜਾਂ, ਪਰ ਮੈਂ ਉਸ ਗੱਲ 'ਚ ਪੈਣਾ ਨਹੀਂ ਚਾਹੁੰਦਾ ਸੀ ਕਿਉਂਕਿ ਮੈਂ ਆਪਣੇ ਜਿਹੜੇ ਕਾਗਜ਼ ਨੇ ਉਹ ਅੱਜ 10 ਤਰੀਕ ਨੂੰ ਜਿਹੜੇ ਭਰਨੇ ਸੀ ਤੇ ਹਜੇ 15 ਤੱਕ ਉਹਦੀ ਜਿਹੜੀ ਆ ਉਹ ਉਹਦੀ ਆਖਰੀ ਤਰੀਕ ਆ।
ਸਰ? ਰਾਜਾ ਵੜਿੰਗ ਜਿਹੜੇ ਹੈਗੇ ਨੇ, ਉਹ ਲਗਾਤਾਰ ਪ੍ਰਚਾਰ ਕਰ ਰਹੇ ਨੇ, ਹੁਣ ਉਹ ਪੋਸਟਰਾਂ ਤੇ ਇਕੱਲੇ ਹੀ ਨਜ਼ਰ ਆ ਰਹੇ ਨੇ।
ਮੈਂ ਦੇਖੋ ਕਿਸੇ ਦੇ ਮੈਂ ਉਲਟ ਕਦੇ ਮੈਂ ਬੋਲਿਆ ਨਹੀਂ, ਮੈਂ ਇੱਕੋ ਗੱਲ ਕਰਦਾ ਵੀ ਲੁਧਿਆਣੇ ਦੀ ਡਿਵੈਲਪਮੈਂਟ ਆਪਾਂ ਮੋਦੀ ਸਾਹਿਬ ਤੋਂ ਇਹੋ ਜਿਹੇ ਐਲੀਵੇਟਰ ਰੋਡਾਂ ਬਣਾਉਣੀਆਂ, ਇਹੋ ਜਿਹੀਆਂ ਮੈਟਰੋ ਜਿਹੜੀਆਂ ਉੱਤੇ ਚੱਲਣ ਇਹ ਬਣਾਉਣੀਆਂ, ਇਲੈਕਟ੍ਰਿਕ ਬੱਸਾਂ ਜਿਹੜੀਆਂ ਉਹ ਲੈ ਕੇ ਆਉਣੀਆਂ ਪੋਲਿਊਸ਼ਨ ਰਹਿਤ।
ਬੋਲਦਾ ਹੈ ਗੱਲ ਭਾਜੀ।
ਆਪਾਂ ਉਰੇ ਇੰਡਸਟਰੀ ਲਈ ਵੱਡੇ ਤੋਂ ਵੱਡੇ ਟੈਕਸਟਾਈਲ ਪਾਰਕ ਲੈ ਕੇ ਆਉਣੇ ਆ, ਇੰਡਸਟਰੀਅਲ ਹੱਬ ਬਣਾਉਣਾ ਉਰੇ, ਜਿਵੇਂ ਅੱਜ ਗੁੜਗਾਉਂ ਆ, ਫਰੀਦਾਬਾਦ ਆ। ਆਪਣੀ ਤਾਂ ਸੋਚ ਉਹ ਆ ਵੀ ਸ਼੍ਰੇਸ਼ਟ ਭਾਰਤ ਆ ਜਿਹੜਾ ਮੋਦੀ ਦਾ ਸੁਪਨਾ, ਸ਼੍ਰੇਸ਼ਟ ਲੁਧਿਆਣਾ ਬਣਾਉਣਾ ਏ। ਉਹ ਅੱਜ ਤੁਸੀਂ ਦੇਖ ਹੀ ਲਿਆ ਵੀ ਲੋਕਾਂ ਇੰਨਾ, ਤੁਸੀਂ ਦੱਸ ਦਿਓ ਆਪ, ਕਦੇ ਕਿਸੇ ਪਾਰਟੀ ਦਾ ਲੁਧਿਆਣੇ 'ਚ ਜੋ ਅੱਜ ਮੇਲਾ, ਅੱਜ ਰੌਣਕ ਲੱਗੀ ਸੀ ਮਾਵਾਂ ਭੈਣਾਂ ਧੀਆਂ ਦੀ, ਨੌਜਵਾਨਾਂ ਦੀ, ਕਦੇ ਦੇਖਿਆ ਐਡਾ ਜੋਸ਼? ਤੇ ਬੀਜੇਪੀ ਨੂੰ ਲੋਕ ਵੋਟ ਪਾਉਣਾ ਚਾਹੁੰਦੇ ਆ, ਮੋਦੀ ਜੀ ਨੂੰ ਜਿਤਾਉਣਾ ਚਾਹੁੰਦੇ ਆ ਲੋਕ। ਉਹ ਮਾਡਲ ਆ ਜਿਹੜਾ ਮੋਦੀ ਜੀ ਦਾ ਇੱਕ, ਮਤਲਬ ਲੋਕਾਂ ਨੇ ਜਿਵੇਂ ਦੇਖਿਆ ਵੀ ਗੁਜਰਾਤ 'ਚ ਉਹਨਾਂ ਨੇ ਬਦਲ ਕੇ ਰੱਖਤਾ, ਯੂਪੀ ਵਰਗਾ ਸੂਬਾ ਥੱਲੇ ਡਿੱਗਿਆ ਹੋਇਆ ਅੱਜ ਇੱਥੇ ਚੱਕਤਾ। ਤੇ ਪੰਜਾਬ ਤਾਂ ਬਹੁਤ ਛੋਟਾ ਸੂਬਾ ਏ, ਪੰਜਾਬ ਨੂੰ ਤਾਂ ਮਾੜਾ ਜਿਹਾ ਪੁਸ਼ ਚਾਹੀਦਾ ਏ ਤੇ ਇਹ ਸੂਬਾ ਕਿਤੇ ਦੀ ਕਿਤੇ। ਅੱਜ ਆ ਟ੍ਰੈਫਿਕ ਦੀ ਜੀ ਨਹੀਂ ਕਰਦਾ, ਦੇਖੋ ਕਿਵੇਂ ਹਾਰਨ ਪੈ ਪੈ ਟੀ ਟੀ ਹੋ ਰਹੀ ਆ। ਇਹ ਸਾਰੀ ਵਿਵਸਥਾ ਇੱਕ ਵਾਰ ਗਡਕਰੀ ਜੀ ਆ ਗਏ ਉਰੇ, ਲੈ ਜੇ ਇਹ ਇੱਕ ਵੀ ਤੁਹਾਨੂੰ ਦਿਖ ਗਿਆ ਟ੍ਰੈਫਿਕ ਦਾ ਉਰੇ।
ਬਿੱਟੂ ਜੀ, NOC ਵਾਲਾ ਮਸਲਾ ਚੋਣ ਕਮਿਸ਼ਨ ਨੂੰ ਉਠਾਉਂਗੇ, ਚੱਕੂਗੇ ਤੁਸੀਂ ਇਹ ਵਾਲਾ ਮੁੱਦਾ?
ਨਹੀਂ, ਹਜੇ ਮੈਂ ਤੁਹਾਨੂੰ ਜਿਵੇਂ ਕਿ ਦੱਸਿਆ ਵੀ ਮੈਨੂੰ ਤਾਂ ਆਪ ਰਾਤ ਨੂੰ 12:15 ਵਜੇ ਇਹਨਾਂ ਨੇ ਕੀਤਾ ਵੀ ਇਹ ਸਵੇਰ ਤੱਕ ਪੈਸੇ ਆ ਜਿਹੜੇ ਉਹ ਨਹੀਂ ਦੇ ਸਕੂਗਾ। ਉਹਦੇ ਬਾਰੇ ਕੋਈ ਗੱਲ ਹਜੇ ਮੈਂ ਫਿਰ ਸਵੇਰੇ ਰੋਡ ਸ਼ੋਅ ਤੇ ਨਿਕਲ ਪਿਆ ਤੇ ਅੱਜ ਮੈਂ ਉਹ 2 ਕਰੋੜ ਰੁਪਈਆ ਜਿਹੜਾ ਮੈਂ ਛੇਤੀ 2, 4, 10 ਜਣਿਆਂ ਤੋਂ ਇੱਕਦਮ ਆਪਣੀ ਜ਼ਮੀਨ ਉਹਨਾਂ ਦੇ ਗਹਿਣੇ ਰੱਖ ਕੇ ਮੈਂ ਪੈਸਾ ਕੀਤਾ ਵੀ ਉਹਦੇ ਪਿੱਛੋਂ ਨਾ ਰਹਿ ਜੇ। ਤੇ ਅੱਜ ਜੱਦੀ ਜ਼ਮੀਨ ਜੀ ਜਿਹੜੀ ਮੇਰੇ ਦਾਦਾ ਜੀ ਦਾਦੀ ਜੀ ਦੀ, ਮੇਰੇ ਫਾਦਰ ਦੀ, ਮੇਰੇ ਡੈਥ 10 ਸਾਲ ਦਾ ਸੀ ਮੈਂ ਜਿਹੜਾ, ਮੇਰੇ ਕੋਲ ਤਾਂ ਉਹੀ ਜ਼ਮੀਨ ਸੀ।
ਜੱਦੀ ਜ਼ਮੀਨ ਸੀ।
ਅੱਜ ਮੇਰੀ ਉਹ ਜ਼ਮੀਨ ਵੀ ਇਹਨਾਂ ਨੇ ਖੋਹ ਲਈ। ਉਹੀ ਜ਼ਮੀਨ ਮੇਰੇ ਦਾਦਾ ਜੀ ਦੀ ਤੇ ਮੇਰੇ ਪਿਤਾ ਜੀ, ਮੈਂ 10 ਸਾਲ ਦਾ ਸੀ ਜਦੋਂ ਡੈਥ ਹੋ ਗਈ। ਮੇਰੀਆਂ ਕਿਹੜੀਆਂ ਕੋਈ ਫੈਕਟਰੀਆਂ ਚੱਲਦੀਆਂ ਸੀ, ਇੱਕ ਉਹੀ ਜ਼ਮੀਨ ਸੀ, ਉਹ ਵੀ ਰਾਤ ਦੇ 12 ਵਜੇ ਜਿਵੇਂ ਡਾਕਾ ਮਾਰਿਆ ਹੁੰਦਾ, ਉਹ ਮੇਰੀ ਅੱਜ ਆ ਜਿਹੜੀ ਜ਼ਮੀਨ ਆ ਉਹ ਖੋਹ ਕੇ ਲੈ ਗਏ। ਚਲੋ ਕੋਈ ਗੱਲ ਨਹੀਂ, ਲੋਕ ਮੇਰੇ ਨਾਲ ਨੇ, ਇਹੋ ਜਿਹੀਆਂ ਜ਼ਮੀਨਾਂ ਦਾ ਕੋਈ ਪਰਵਾਹ ਨਹੀਂ। ਜਦੋਂ ਸਰਦਾਰ ਬੇਅੰਤ ਸਿੰਘ ਜੀ ਬੰਬ ਨਾਲ ਟੁਕੜੇ ਟੁਕੜੇ ਕਰਾ ਗਏ ਦੇਸ਼ ਵਿੱਚ, ਅਸੀਂ ਆਪਣੀ ਜ਼ਮੀਨ ਨਹੀਂ ਜਿਹੜੀ ਆ ਉਹ ਦੇ ਸਕਦੇ, ਕੋਈ ਫਰਕ ਨਹੀਂ ਪੈਂਦਾ, ਪਰਮਾਤਮਾ ਕਿਰਪਾ ਕਰੂਗਾ।
ਬਿੱਟੂ ਜੀ, ਟਾਈਮ ਇੰਨਾ ਲੱਗਿਆ ਹੈਗਾ, ਕੋਈ ਮਹੂਰਤ ਕਢਾਇਆ ਹੋਇਆ ਸੀ ਜਾਂ ਅੰਦਰੇ ਕੋਈ ਕਮੀ ਸੀ ਕਾਗਜ਼ਾਂ ਦੇ ਵਿੱਚ ਜਿਹੜਾ ਜਾ
ਨਹੀਂ, ਉਹ ਟਾਈਮ ਤਾਂ ਲੱਗ ਹੀ ਜਾਂਦਾ, ਮਹੂਰਤ ਵਾਲੀ ਕੋਈ ਗੱਲ ਨਹੀਂ ਹੁੰਦੀ। ਮਹੂਰਤ ਜੇ ਕਢਾਉਣਾ ਹੁੰਦਾ ਤਾਂ ਫਿਰ ਉਸੇ ਟਾਈਮ ਤੇ ਜਾਂਦੇ ਅੰਦਰ।
ਬਿੱਟੂ ਜਿਹੜਾ ਨੋਟਿਸ ਫਿਲਹਾਲ ਤੁਹਾਨੂੰ ਮਿਲਿਆ ਨਹੀਂ ਜਿਹੜਾ ਪੈਸੇ ਜਮ੍ਹਾਂ ਕਰਾਉਣਾ?
ਕਾਹਦਾ? ਨਹੀਂ, ਕੋਈ ਨੋਟਿਸ
ਤੇ ਫਿਰ 2 ਕਰੋੜ ਦੀ ਗੱਲ ਕਿਵੇਂ ਆ ਰਹੀ ਹੈ ਜੀ? 2 ਕਰੋੜ ਦਾ ਨੋਟਿਸ ਮਿਲ ਗਿਆ ਜਾਂ ਤੁਸੀਂ ਕਹਿ ਰਹੇ
ਉਹਨਾਂ ਨੇ ਕੋਈ ਕਿਹਾ ਵੀ ਤੁਸੀਂ ਇਸ ਕੋਠੀ ਦੇ ਵਿੱਚ ਅੱਜ ਵੀ ਕਹਿ ਰਹੇ 10 ਸਾਲ ਤੋਂ ਆਪਣੀ ਮਰਜ਼ੀ ਨਾਲ ਹੀ ਰਹਿ ਰਹੇ ਸੀ। ਦੇਖੋ, ਸਰਕਾਰੀ ਘਰ 'ਚ ਵੀ ਕੋਈ ਮਰਜ਼ੀ ਨਾਲ ਰਹਿ ਸਕਦਾ? ਤਿੰਨ ਸਰਕਾਰਾਂ ਬਦਲ ਗਈਆਂ, Akali Dal, ਕਾਂਗਰਸ ਤੇ ਹੁਣ 2 ਸਾਲ ਦੀ Aam Aadmi Party. ਕਿਸੇ ਨੂੰ ਨੋਟਿਸ ਨਹੀਂ ਕੱਢਿਆ, ਕਿਸੇ ਨੇ ਇਹ ਗੱਲ ਨਹੀਂ ਕਹੀ ਵੀ ਤੁਸੀਂ ਇਲੀਗਲ ਰਹਿ ਰਹੇ ਹੋ। ਜਿੱਦਣ ਕਾਗਜ਼ ਭਰਨ ਤੋਂ ਇੱਕ ਦਿਨ ਪਹਿਲਾਂ ਇਹ ਗੱਲ ਹੋਈ ਆ। ਪਰ ਹਜੇ ਮੈਂ ਕੁਝ ਨਹੀਂ ਕਹਿਣਾ ਚਾਹੁੰਦਾ ਇਸ ਤੇ, ਇਲੈਕਸ਼ਨ ਕਮਿਸ਼ਨ ਤੇ ਹੋਰ ਗੱਲਾਂ ਜਿਹੜੀਆਂ ਉਹ ਦੇਖਾਂਗੇ ਵੀ ਕੀ ਹੁੰਦੀਆਂ।
ਕੋਠੀ 'ਚ रहेंगे
ਉਹ ਉਸੇ ਕੋਠੀ 'ਚ ਨਜ਼ਰਬੰਦ ਵੀ ਕਰਦੇ ਰਹੇ ਕੀਤਾ ਤੁਹਾਨੂੰ ਇੱਕ ਦੋ ਵਾਰ।
ਕੋਠੀ 'ਚ रहेंਗੇ ਸਰ?
ਹਾਂ, ਸਾਰਾ ਕੁਝ ਹੀ। ਨਹੀਂ, ਹੁਣ ਕੋਠੀ 'ਚ ਕਾਹਦਾ ਰਹਿਣਾ ਜੀ? ਕੋਠੀ ਤਾਂ ਉਹਨਾਂ ਨੇ ਜਿਹੜੇ ਆ ਉਹ ਬਿਲਕੁਲ ਇੱਕ ਦਿਨ ਇਹੀ ਤਾਂ ਐਵਿਕਸ਼ਨ ਦੇ ਨੋਟਿਸ ਕਰਤੇ ਨੌ ਮੇਰੇ ਕਹਿੰਦੇ ਹੈ ਨਹੀਂ ਬਾਹਰ। ਅੱਜ ਤਾਂ ਜੇ ਗੱਡੀ 'ਚ ਸੌਂਗਾ ਜਾਂ ਮੈਂ ਕਾਂਗਰਸ ਆਪਣੇ ਜਿਹੜੀ ਆਪਣਾ ਬੀਜੇਪੀ ਦੇ
ਬੀਜੇਪੀ ਦਫ਼ਤਰ।
ਤਾਂ ਕੋਠੀ ਮਤਲਬ ਕਿ ਉਹਨਾਂ ਨੇ ਕਬਜ਼ੇ ਲੈ ਲਈ ਆਪਣੇ ਸਰਕਾਰ ਨੇ।
ਦਫ਼ਤਰ ਸੌਂ। ਹਜੇ ਮੈਂ ਤਾਂ ਉਰੇ ਆ, ਮੈਨੂੰ ਨਹੀਂ ਪਤਾ।
ਠੀਕ ਹੈ, thank you.